ਅੱਜ ਸਾਡਾ ਨਿਰਵੈਰ ਦੇਖ ਲਓ 6 ਮਹੀਨਿਆਂ ਦਾ ਹੋ ਗਿਆ ਹਨਾ। ਅੱਜ ਦੀ ਰਾਤ ਵਾਲੇ ਦਿਨ ਇਹਦਾ ਜਨਮ ਸੀ। ਹੁਣ ਥੋੜ੍ਹਾ ਥੋੜ੍ਹਾ ਰੁੜਨ ਵੀ ਸਿੱਖ ਗਿਆ। ਕਿੰਨੀ ਖੁਸ਼ੀ ਹੁੰਦੀ ਹੈ ਨਾ ਜਦੋਂ ਛੋਟਾ ਜਿਹਾ ਬੱਚਾ ਆਪਦੇ ਆਪ ਬੈਠਣ ਸਿੱਖੇ। ਆ ਦੇਖੋ ਬੈਠਾ, ਫਿਰ ਹੌਲੀ ਹੌਲੀ ਐ ਰੁੜਨ ਸਿੱਖੇ। ਐ ਰੁੜਦਾ ਨਾ ਜਦੋਂ ਹੌਲੀ ਹੌਲੀ ਖਿਸਕਣਾ ਜਿਹਾ ਇਹਨੇ ਸ਼ੁਰੂ ਕਰਤਾ। ਹਲੇ ਪ੍ਰੋਪਰ ਨਹੀਂ ਰੁੜਨ ਸਿੱਖਿਆ ਹੈਗਾ, ਆਪਣੇ ਆਪ ਬੈਠ ਜਾਂਦਾ। ਫਿਰ ਜਦੋਂ ਹੌਲੀ ਹੌਲੀ ਤੁਰਨਾ ਸਿੱਖੇਗਾ, ਆਪ ਹੀ ਪਲਾਂਘਾਂ ਭਰੇਗਾ, ਬੜੀ ਖੁਸ਼ੀ ਹੁੰਦੀ ਹੈ ਮਨ ਨੂੰ। ਅਸੀਂ ਵੀ ਕਦੇ ਦੇਖ ਲਓ ਇੰਨੇ ਕੁ ਸੀ ਹੈ ਨਾ, ਅਸੀਂ ਵੀ ਇੱਦਾਂ ਹੀ ਰੁੜਨ ਸਿੱਖੇ ਹੋਣੇ, ਇੱਦਾਂ ਹੀ ਪਲਾਂਘਾਂ ਭਰੀਆਂ ਹੋਣੀਆਂ। ਨਿਰਵੈਰ ਪੁੱਤ ਅੱਜ 6 ਮਹੀਨਿਆਂ ਦਾ ਹੋ ਗਿਆ। ਇਹ ਦਾਤਾਂ ਦੇਖ ਲਓ ਗੁਰੂ ਸਾਹਿਬ ਨੇ ਸਾਡੀ ਝੋਲੀ 'ਚ ਪਾਈਆਂ ਨੇ। ਅੱਜ ਨਿਰਵੈਰ ਪੁੱਤ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਗੁਰੂ ਸਾਹਿਬ ਦਾ ਬਹੁਤ ਬਹੁਤ ਸ਼ੁਕਰ ਜੋ ਇਹ ਦਾਤ ਸਾਡੀ ਝੋਲੀ 'ਚ ਪਾਈ ਹੈ। ਨਿਰਵੈਰ ਸਿੰਘ ਪੁੱਤ। ਬੱਚੇ ਨਾਲ ਦੇਖ ਲਓ ਸਾਰਾ ਦਿਨ ਰੌਣਕ ਲੱਗੀ ਰਹਿੰਦੀ ਹੈ ਤੇ ਮਾਤਾ ਪਿਤਾ ਦਾ, ਸਾਰੇ ਪਰਿਵਾਰ ਦਾ ਸਾਰਾ ਦਿਨ ਕਦੋਂ ਲੰਘ ਜਾਂਦਾ ਪਤਾ ਹੀ ਨਹੀਂ ਲੱਗਦਾ ਹੈਗਾ। ਉਹਨੇ ਹੀ ਸਾਨੂੰ ਜਗਾਉਣਾ, ਉਹਨੇ ਹੀ ਸਾਨੂੰ ਸਾਰਾ ਦਿਨ ਕੰਮ ਲਾਈ ਰੱਖਣਾ, ਬੜਾ ਵਧੀਆ ਲੱਗਦਾ। ਹੁਣ ਨਿਰਵੈਰ ਦੇ ਬੋਲਣ ਦਾ ਇੰਤਜ਼ਾਰ ਰਹੇਗਾ, ਕਦੋਂ ਇਹ ਸਾਨੂੰ ਪਹਿਲੀ ਵਾਰ ਮਾਂ ਕਹੇਗਾ, ਇਹਨਾਂ ਨੂੰ ਪਹਿਲੀ ਵਾਰੀ ਡੈਡੀ ਜੀ ਬੋਲੇਗਾ, ਦਾਦੀ ਮੰਮਾ, ਨਾਨੀ ਮੰਮਾ, ਕਦੋਂ ਬੋਲਣ ਸਿੱਖੇਗਾ ਹੈ ਨਾ। ਇੱਦਾਂ ਹੀ ਸਾਡੇ ਮੰਮੀ ਡੈਡੀ ਨੂੰ ਵੀ ਕਦੇ ਇੰਤਜ਼ਾਰ ਰਿਹਾ ਹੋਊਗਾ ਵੀ ਸਾਡੇ ਬੱਚੇ ਬੋਲਣ ਸਿੱਖਣਗੇ। ਹਰੇਕ ਦੇ ਮਨ ਦੇ ਵਿੱਚ ਕਿੰਨੀ ਖੁਸ਼ੀ ਵਾਲੇ ਪਲ ਹੁੰਦੇ ਨੇ ਜਦੋਂ ਬੱਚਾ ਇੱਦਾਂ ਪਹਿਲੀ ਪਲਾਂਘ ਭਰਦਾ, ਪਹਿਲੀ ਵਾਰ ਬੋਲਣ ਸਿੱਖਦਾ। ਇਹ ਵੀ ਇੱਕ ਵੱਖਰਾ ਜਿਹਾ ਐਕਸਪੀਰੀਅੰਸ ਹੈ ਲਾਈਫ ਦਾ। ਸਾਡਾ ਛਾਣਾ ਕਾਕਾ ਦੇਖੋ ਆਪਣੇ ਆਪ ਕਦੇ ਉੱਠ ਕੇ ਇੱਧਰ ਨੂੰ ਬੈਠ ਗਿਆ, ਹਲੇ ਬੈਠਣ ਹੀ ਸਿੱਖਿਆ, ਥੋੜ੍ਹਾ ਥੋੜ੍ਹਾ ਰਿਸਕਣ ਸਿੱਖ ਗਿਆ ਤੇ ਹੁਣ ਰੁੜਨ ਇਹਨੇ ਸਿੱਖ ਜਾਣਾ। 6 ਮਹੀਨਿਆਂ ਦਾ ਲਾ ਲਓ ਵੀ ਰੁੜਨ ਸਿੱਖ ਗਿਆ। ਇੱਦਾਂ ਆਪਣੇ ਬਚਪਨ ਦੀਆਂ ਯਾਦਾਂ ਵੀ ਚੇਤੇ ਆ ਜਾਂਦੀਆਂ ਨੇ। ਕਿੰਨਾ ਕਿੰਨਾ ਨੂੰ ਇੱਦਾਂ ਛੋਟੇ ਬੱਚਿਆਂ ਨੂੰ ਵੇਖ ਕੇ ਆਪਣਾ ਬਚਪਨ ਯਾਦ ਆਉਂਦਾ, ਜਦੋਂ ਨਾ ਕੋਈ ਫਿਕਰ ਹੈ ਨਾ ਹੋਰ, ਬਸ ਇੱਦਾਂ ਆਪਣੀ ਮਸਤੀ ਦੇ ਵਿੱਚ ਬੱਚਾ ਖੇਡਦਾ ਰਹਿੰਦਾ, ਆਪਣੇ ਆਪ 'ਚ ਹੀ ਖੁਸ਼ ਰਹਿੰਦਾ, ਆਨੰਦ 'ਚ ਰਹਿੰਦਾ।